ਕਈ ਲੋਕ ਕਹਿੰਦੇ ਕਿ ਜਿਹੜਾ ਇਹਦਾ ਵਾਟਰ ਨਿਕਲਦਾ ਐਕਸੈਸ ਤੇ ਉਹਦੇ ਚ ਐਸਿਡ ਹੁੰਦਾ।
ਸਹੀ ਮਾਇਨੇ 'ਚ ਦੇਖਿਆ ਜਾਏ ਤੇ ਸਾਰੇ ਮਿਨਰਲ ਇਹਦੇ ਵਿੱਚ ਹੀ ਹੁੰਦੇ ਆ।
ਠੀਕ ਹੈ।
ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਉਹ ਪਾਣੀ ਮਿਨਰਲ ਵਾਟਰ ਹੈ, ਉਹਦੇ 'ਚ ਕੋਈ ਮਿਨਰਲ ਨਹੀਂ, ਸਾਰੇ ਮਿਨਰਲ ਇਹਦੇ ਵਿੱਚ ਨਿਕਲ ਆਉਂਦੇ ਨੇ। ਪੋਚਿਆਂ ਲਈ ਵਰਤਦੇ ਹਾਂ, ਵਾਸ਼ਿੰਗ ਮਸ਼ੀਨ 'ਚ ਪਾਉਣ ਲਈ।
ਠੀਕ ਹੈ।
ਤੇ ਗਰਮੀਆਂ 'ਚ ਅਸੀਂ ਪਲਾਂਟਸ ਨੂੰ ਦਿੰਦੇ ਹਾਂ। ਅਸੀਂ ਇਸ ਪਾਈਪ ਰਾਹੀਂ ਅੱਗੇ ਤੋਂ ਅੱਗੇ ਐਕਸਟੈਂਡ ਕਰਕੇ ਤੇ ਇਹ ਇੱਕ ਡਰਮ ਦੇ ਵਿੱਚ ਕਲੈਕਟ ਕਰ ਲੈਂਦੇ ਹਾਂ।
ਕਈ ਲੋਕ ਕਹਿੰਦੇ ਕਿ ਜਿਹੜਾ ਇਹਦਾ ਵਾਟਰ ਨਿਕਲਦਾ ਐਕਸੈਸ ਤੇ ਉਹਦੇ ਚ ਐਸਿਡ ਹੁੰਦਾ ਕਿਸੇ ਤਰ੍ਹਾਂ ਦਾ।
ਕੋਈ ਐਸਿਡ ਨਹੀਂ ਹੁੰਦਾ। ਜੇ ਸਹੀ ਮਾਇਨੇ 'ਚ ਦੇਖਿਆ ਜਾਏ ਤੇ ਸਾਰੇ ਮਿਨਰਲ ਇਹਦੇ ਵਿੱਚ ਹੀ ਹੁੰਦੇ ਆ।
ਠੀਕ ਹੈ।
ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਉਹ ਪਾਣੀ ਮਿਨਰਲ ਵਾਟਰ ਹੈ, ਉਹਦੇ 'ਚ ਕੋਈ ਮਿਨਰਲ ਨਹੀਂ, ਸਾਰੇ ਮਿਨਰਲ ਇਹਦੇ ਵਿੱਚ ਨਿਕਲ ਆਉਂਦੇ ਨੇ। ਅਸੀਂ ਇਸ ਪਾਣੀ ਨੂੰ ਇਹਦੇ 'ਚ ਕਲੈਕਟ ਕਰ ਲੈਂਦੇ ਹਾਂ ਔਰ ਪੋਚਿਆਂ ਲਈ ਵਰਤਦੇ ਹਾਂ, ਵਾਸ਼ਿੰਗ ਮਸ਼ੀਨ 'ਚ ਪਾਉਣ ਲਈ।
ਠੀਕ ਹੈ।
ਤੇ ਗਰਮੀਆਂ 'ਚ ਅਸੀਂ ਪਲਾਂਟਸ ਨੂੰ ਦਿੰਦੇ ਹਾਂ। ਹੁਣ ਅੱਜ ਕੱਲ੍ਹ ਪਲਾਂਟਸ ਨੂੰ ਇੰਨੀ ਲੋੜ ਨਹੀਂ ਹੁੰਦੀ ਇਹਨਾਂ ਦੀ।
ਠੀਕ ਹੈ।
ਤੇ ਅਸੀਂ ਇਹਨਾਂ ਪੋਚਿਆਂ ਤੇ ਉਹਨਾਂ ਕੰਮਾਂ ਲਈ ਵਰਤ ਲੈਂਦੇ ਹਾਂ। ਪਾਣੀ ਦਾ ਇੱਕ ਡ੍ਰੌਪ ਵੀ ਅਸੀਂ ਵੇਸਟ ਨਹੀਂ ਜਾਣ ਦਿੰਦੇ ਇਹ ਵਾਲਾ।
ਬਿਲਕੁਲ ਬਿਲਕੁਲ।
ਇਹ ਨਵੀਆਂ ਟਹਿਣੀਆਂ ਦੇ ਨਾਲ ਨਾਲ ਹੀ ਇਹ 'ਤੇ ਫਲਾਵਰਿੰਗ ਹੋ ਜਾਣੀ ਹੈ। ਇਸ ਤੋਂ ਬਿਨਾਂ ਅੱਗੇ ਐਵੋਕਾਡੋ ਹੈ, ਜੋ ਕਿ ਇੱਥੇ ਪੰਜਾਬ ਵਿੱਚ ਨਹੀਂ ਕੋਈ ਉਗਾਉਂਦਾ।
ਐਵੋਕਾਡੋ। ਕਾਫੀ ਮੁਸ਼ਕਿਲ ਨਾਲ ਹੀ ਕਈ ਥਾਵਾਂ ਤੇ ਪਾਇਆ ਜਾਂਦਾ ਕਿ।
ਹਾਂ, ਇਹ ਐਵੋਕਾਡੋ ਹੈਗਾ, ਅਜੇ ਛੋਟਾ ਹੈ ਬੂਟਾ।
ਠੀਕ ਹੈ।
1-2 ਸਾਲਾਂ ਦੇ ਵਿੱਚ ਫਰੂਟਿੰਗ ਹੋਏਗੀ। ਇਹ ਲੁਕਾਟ ਹੈ। ਤੇ ਇਹ ਦੇਖੋ ਕਿੱਡੀ ਪਿਆਰੀ ਚਿੜੀ ਬੈਠੀ ਹੋਈ ਹੈ। ਮੈਂ ਕਿਹਾ ਸੀ ਪੰਛੀ ਇੱਥੇ ਬਹੁਤ ਆਉਂਦੇ ਹੈਗੇ ਆ।
ਪੰਛੀ ਤਾਂ ਖਤਮ ਹੀ ਹੋ ਗਏ ਆਪਣੇ ਪੰਜਾਬ।
ਇੱਥੇ ਬਹੁਤ ਆਉਂਦੇ ਆ। ਹੁਣ ਅਜੇ ਇਸ ਵੇਲੇ ਠੰਡ ਬਹੁਤ ਹੈਗੀ ਹੈ, ਤੁਸੀਂ ਥੋੜੇ ਦਿਨਾਂ ਬਾਅਦ ਦੇਖਣਾ ਜਦੋਂ ਫੁੱਲ ਖਿੜੇ ਹੋਣਗੇ ਨਾ, ਉਸ ਵੇਲੇ ਬਹੁਤ, ਹੁਣ ਵੀ ਸ਼ਾਮ ਵੇਲੇ ਬਹੁਤ ਚਹਿਚਹਾਟ ਹੁੰਦੀ ਹੈ ਇੱਥੇ ਪੰਛੀ।
ਇਹ ਵੀ ਪੱਤਿਆਂ ਤੇ ਬੈਠਣਾ।
ਔਰ ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ ਕਿ ਇੱਥੇ ਮੋਰ ਆਉਂਦੇ ਆ ਮੇਰੇ ਘਰ।
ਅੱਛਾ।
ਮੈਂ ਸ਼ਾਰਟਸ ਭੇਜ ਦਿਆਂਗਾ ਤੁਹਾਨੂੰ ਉਹਨਾਂ ਦੇ।
ਠੀਕ ਹੈ।
ਕਿੰਨੇ ਕਿੰਨੇ ਦਿਨ ਇੱਥੇ ਗੁਜ਼ਾਰ ਕੇ ਜਾਂਦੇ ਨੇ ਉਹ ਮੋਰ।
ਅੱਛਾ, ਇਸ ਛੋਟੇ ਜਿਹੇ ਬਗੀਚੇ 'ਚ?
ਹਾਂਜੀ, ਇਹ ਛੋਟੇ ਜਿਹੇ ਬਗੀਚੇ 'ਚ ਥੱਲੇ ਉੱਪਰ, ਮੈਂ ਉੱਪਰ ਬਗੀਚੇ ਦੇ ਵਿੱਚ ਮਾਰਨਿੰਗ ਵਾਕ ਕਰਦਾ ਹੋਇਆ ਤੁਹਾਡੇ ਨਾਲ ਮੋਰ ਨੂੰ ਦਿਖਾਵਾਂਗਾ।
ਬਾਤ ਹੈ। ਠੀਕ ਹੈ ਜੀ।
ਉਹ ਮੇਰੇ ਨਾਲ ਨਾਲ ਹੀ ਉੱਤੇ ਛੱਤ ਦੇ ਘੁੰਮਦਾ ਰਹਿੰਦਾ।
ਕੀ ਬਾਤ ਹੈ, ਜਿੱਥੇ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਇੱਥੇ ਉਹ ਮੋਰ ਵੀ ਆਉਂਦੇ ਨੇ।
ਹਾਂ, ਉੱਥੇ ਮੋਰ ਮਿਲਦੇ ਆ। ਚਿੜੀ ਤਾਂ ਤੁਹਾਡੇ ਸਾਹਮਣੇ ਏਡੀ ਪਿਆਰੀ ਨਜ਼ਰ ਆ ਗਈ ਹੈ।
ਬਿਲਕੁਲ ਬਿਲਕੁਲ।
ਤੇ ਤਿਤਲੀਆਂ, ਭੌਂਰੇ ਵੀ ਇੱਥੇ ਬਹੁਤ ਆਉਂਦੇ ਆ। ਇਸ ਤੋਂ ਬਿਨਾਂ ਮੇਰੇ ਕੋਲੇ ਹੋਰ ਇਧਰਲੇ ਪਾਸੇ ਵੀ ਕਾਫੀ ਫਰੂਟ ਪਲਾਂਟਸ ਹੈਗੇ ਨੇ।
ਠੀਕ ਹੈ, ਆਜੋ ਦੇਖਦੇ ਹਾਂ।
ਇਹਦੇ ਉੱਤੇ ਬਹੁਤ ਹੀ ਜ਼ਿਆਦਾ ਫਰੂਟਸ ਲੱਗਦੇ ਨੇ। ਚਕੋਤਰਾ ਜਿਹਨੂੰ ਕਹਿੰਦੇ ਆ ਆਪਾਂ ਪੰਜਾਬੀ 'ਚ, ਐਡੇ ਐਡੇ ਵੱਡੇ ਸਾਈਜ਼ ਦੇ ਹੁੰਦੇ ਆ ਔਰ ਅੰਦਰੋਂ ਲਾਲ ਹੁੰਦਾ ਹੈ ਫਰੂਟ।
ਠੀਕ ਹੈ ਠੀਕ ਹੈ।
ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਹੈ ਇਹਦੇ ਵਿੱਚ। ਇਹ ਕਾਫੀ ਯਾਨੀ ਇਹਨਾਂ ਭਰਿਆ ਪਿਆ ਹੁੰਦਾ ਹੈ। ਇਹਦੀ ਪੁਰਾਣੀਆਂ ਫੋਟੋਜ਼ ਕਿਤੇ ਮੈਂ ਤੁਹਾਨੂੰ ਦਿਖਾਵਾਂ ਅਜੇ।
ਫਿਲਹਾਲ ਪਤਝੜ ਦਾ ਮੌਸਮ ਹੈ ਨਾ?
ਪਤਝੜ ਦਾ ਮੌਸਮ ਹੈ, ਦਸੰਬਰ ਸ਼ੁਰੂ ਤੱਕ ਇਹਦੇ ਤੇ ਫਰੂਟ ਸੀਗੇ।
ਪੱਤੇ ਵਗੈਰਾ ਸਾਰੇ। ਠੀਕ ਹੈ।
ਇਸ ਤੋਂ ਬਿਨਾਂ ਫਿਰ ਇਹ ਪਪੀਤਾ ਹੈ ਥੱਲੇ ਔਰ ਪਿੱਛੇ ਅਮਰੂਦ ਦੇ ਬੂਟੇ, ਅਨਾਰ, ਔਰ ਇਹ ਖੱਬੇ ਪਾਸੇ ਕਿੰਨੋ ਹੈ ਲੱਗਾ ਹੋਇਆ। ਇਹ ਕਿੰਨੋ ਹੈਗਾ ਜੀ, ਉਹ ਸੰਤਰਾ ਹੈ ਉਧਰ।
ਤੁਸੀਂ ਦੱਸ ਦਿਓ ਕੋਈ।
ਥੱਲੇ ਨਾਲ ਨਾਲ ਖਾਲੀ ਥਾਂ ਦੇ ਉੱਤੇ ਸਬਜ਼ੀ ਉਗਾ ਲਈਦੀ ਹੈ। ਤੁਸੀਂ ਦੇਖੋਗੇ ਤਾਂ ਗਮਲਿਆਂ ਦੇ ਵਿੱਚ ਹੀ, ਕੁਝ ਲੋਕ ਕਹਿ ਦਿੰਦੇ ਆ ਕਿ ਆਹ ਜਿਹੜੇ ਫਲਦਾਰ ਬੂਟੇ ਨੇ ਉਹ ਗਮਲਿਆਂ 'ਚ ਨਹੀਂ ਹੁੰਦੇ, ਤੇ ਮੇਰੇ ਤੇ ਖੂਬ ਹੋਏ।
ਹਾਂ,
ਜੇ ਤੁਸੀਂ ਇੱਥੇ ਦੇਖੋਗੇ ਤੇ ਇਹ ਕਿੰਨੇ ਫਲ ਲੱਗੇ ਹੋਏ ਆ ਇਸ ਨੂੰ।
ਆ ਕਿਹੜਾ ਫਰੂਟ ਹੈ?
ਇਹ ਨਾਰੰਗੀ ਹੈਗੀ ਹੈ।
ਨਾਰੰਗੀ, ਠੀਕ ਹੈ। ਆ ਉਸੀ ਖਾਦ ਤੋਂ ਬਣਾਈ ਗਈ ਹੈ ਜਿਹਦੇ ਨਾਲ
ਤੇ ਖਾਦ ਨਾਲ ਹੀ ਇਹਨੂੰ ਖੁਰਾਕ ਦੇਈਦੀ ਹੈ। ਇਹ ਇੱਧਰ ਤੁਸੀਂ ਦੇਖੋਗੇ ਤੇ ਇਹ ਸੰਤਰਾ ਹੈਗਾ, ਇਹਨੂੰ ਵੀ ਫਰੂਟਿੰਗ ਹੋਈ ਹੋਈ ਹੈ।
ਹੂੰ ਹਾਂਜੀ, ਠੀਕ ਹੈ।
ਇਹ ਲੈਮਨ ਕਿੰਨੀ ਫਲਾਵਰਿੰਗ ਹੋਈ ਪਈ ਹੈ, ਔਰ ਇਹਦੇ ਉੱਤੇ ਫਰੂਟਿੰਗ ਵੀ ਦੇਖੋ ਤੁਸੀਂ, ਕਿੱਡੇ ਕਿੱਡੇ ਸਾਈਜ਼ ਦੇ ਨਿੰਬੂ ਲੱਗੇ ਹੋਏ ਆ।
ਹੂੰ ਹੂੰ ਵਾਹ, ਨਿੰਬੂ ਹੈ ਇਹ, ਸੰਤਰਾ ਨਹੀਂ, ਨਿੰਬੂ।
ਇਸ ਸਾਈਜ਼ ਦੇ ਨਿੰਬੂ ਲੱਗੇ ਹੋਏ ਆ ਇਹਦੇ ਉੱਤੇ। ਨਿੰਬੂ ਇਹ ਉਹ ਸੰਤਰਾ ਸੀਗਾ, ਇਹ ਨਿੰਬੂ ਹੈ ਇਹ ਵਾਲੇ, ਇਹ ਦੇਖੋ।
ਅੱਛਾ, ਠੀਕ ਹੈ, ਸੰਤਰੇ ਜਿੰਨਾ ਨਿੰਬੂ, ਠੀਕ ਹੈ।
ਤੇ ਇਸ ਤੋਂ ਬਾਅਦ ਆ ਸੈਕੰਡ ਇੰਨੇ ਤਿਆਰ ਹੋ ਰਹੇ ਨੇ ਤੇ ਫਿਰ ਫਲਾਵਰਿੰਗ ਹੋਈ ਪਈ ਹੈ, ਯਾਨੀ ਕੰਟੀਨਿਊ ਪ੍ਰੋਸੈਸ ਇਹਦਾ ਚੱਲਦਾ ਰਹਿੰਦਾ।
ਹੂੰ
ਇਹਦੇ ਤੋਂ ਅਕਸਰ ਪਹਿਲੇ ਵਾਲੇ ਨਿੰਬੂ ਤੋੜਦੇ ਆ ਤੇ ਨਵੇਂ ਹੋਰ ਆ ਜਾਂਦੇ ਆ। ਤੁਸੀਂ ਸਾਹਮਣੇ ਦੇਖ ਰਹੇ ਹੋ ਡਰੈਗਨ ਫਰੂਟ ਲੱਗਾ ਹੋਇਆ ਹੈ।
ਹਾਂਜੀ, ਹਲੇ ਮਤਲਬ ਇਹ ਪ੍ਰੋਪਰ ਇਹਦਾ ਫਾਈਨਲ ਪ੍ਰੋਡਕਟ ਨਹੀਂ ਹੈ।
ਇਹ ਅਜੇ ਇੱਕ ਸਾਲ ਦਾ ਹੋਇਆ ਹਾਲੇ ਇਹਨੂੰ, ਉਹ ਫਿਰ ਵੀ ਉਮੀਦ ਹੈ ਕਿ ਨੈਕਸਟ ਸੀਜ਼ਨ ਦੇ ਵਿੱਚ ਇਹਨੂੰ ਫਲਾਵਰਿੰਗ ਫਰੂਟਿੰਗ ਹੋਏਗੀ।
ਠੀਕ ਹੈ। ਤੇ ਸਰ, ਤੁਸੀਂ ਕੋਈ ਬਾਏ ਵੀ ਕੀਤੇ ਸੀ ਵਿੱਚੋਂ ਕੋਈ ਸਟਾਰਟਿੰਗ ਦੇ ਵਿੱਚ ਕੋਈ ਪਲਾਂਟਸ ਖਰੀਦੇ ਵੀ ਸੀ ਕਿ ਸਟਾਰਟ ਹੀ ਬਿਲਕੁਲ ਜ਼ੀਰੋ ਤੋਂ ਸਟਾਰਟ ਹੀ ਤੁਸੀਂ ਕੂੜੇ ਤੋਂ ਹੀ ਉਗਾਉਣਾ ਸ਼ੁਰੂ ਕੀਤਾ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਥੱਲੇ ਇੱਕ ਗਾਰਡਨ ਸੀਗਾ, ਬਟ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਉਜਾੜ ਦਿੱਤਾ ਸੀ।
ਹਾਂਜੀ। ਹੂੰ
ਉਸ ਦੇ ਉੱਤੇ ਕੁਝ ਫਲਦਾਰ ਬੂਟੇ ਮੇਰੇ ਆਲਰੇਡੀ ਲੱਗੇ ਹੋਏ ਸੀਗੇ, ਲੇਕਿਨ ਦੁਬਾਰਾ ਜਦੋਂ ਸ਼ੁਰੂ ਕੀਤਾ ਤਾਂ ਉਹ ਜ਼ੀਰੋ ਤੋਂ ਹੀ ਕੀਤਾ ਹੈਗਾ।
ਠੀਕ ਹੈ। ਠੀਕ ਹੈ।
ਫਿਰ ਜੇ ਤੁਸੀਂ ਇਹਨਾਂ ਨੂੰ ਦੇਖੋਗੇ ਤਾਂ ਇਹਨਾਂ ਦੀ ਲਾਈਫ ਬਹੁਤੀ ਲੰਬੀ ਨਹੀਂ ਹੋਈ ਹਾਲੇ।
ਹੂੰ
ਇਹ ਡੇਢ ਡੇਢ ਦੋ ਦੋ 10 ਸਾਲ ਦੇ ਜਾਂ 2.5 ਸਾਲ ਦੇ ਬੂਟੇ ਨੇ।
ਹੂੰ
ਇਹ ਆਲੂ ਬੁਖਾਰਾ ਹੈਗਾ,
ਅੱਛਾ, ਆਲੂ ਬੁਖਾਰਾ। ਤੇ ਇਹਨਾਂ ਦਾ ਕੋਈ ਸੀਜ਼ਨ, ਕਿਹੜੇ ਸੀਜ਼ਨ ਵਿੱਚ ਇਹ ਜਿਹੜਾ ਫਰੂਟਿੰਗ ਕਰਨੀ?
ਇਹ ਹੁਣ ਫਰਵਰੀ ਮਾਰਚ ਦੇ ਵਿੱਚ ਫਲਾਵਰਿੰਗ ਹੋਏਗੀ ਇਸ ਨੂੰ, ਤੇ ਉਸ ਤੋਂ ਬਾਅਦ ਫਰੂਟਿੰਗ ਹੋਇਆ।
ਠੀਕ ਹੈ।
ਇਹ ਪਪੀਤਾ ਹੈਗਾ, ਇਹ ਵੀ ਫਲਾਵਰਿੰਗ ਤੇ ਆਇਆ ਹੋਇਆ।
ਠੀਕ ਹੈ, ਘਰੇ ਹੀ ਪਪੀਤਾ ਉਗਾ ਲਿਆ।
ਇਹ ਤੁਸੀਂ ਆਹ ਦੇਖੋ ਤੁਸੀਂ ਕਿੱਡੇ ਕਿੱਡੇ ਨੂੰ ਫਲਾਵਰਿੰਗ ਹੋਈ ਪਈ ਹੈ।
ਹਾਂਜੀ,
ਹੁਣ ਇਹਦੇ ਉੱਤੇ ਫਰੂਟਿੰਗ ਵੀ ਫਲਾਵਰਿੰਗ ਹੋਈ ਹੈ ਤੇ ਨਾਲ ਹੀ ਹੋ ਜਾਏਗੀ।
ਠੀਕ ਹੈ।
ਤੇ ਇਹ ਛੋਟੇ ਛੋਟੇ ਗਮਲਿਆਂ ਦੇ ਵਿੱਚ ਸਬਜ਼ੀਆਂ ਤੁਸੀਂ ਦੇਖੋ ਤੇ ਇਹ ਟਮਾਟਰ, ਇਹ ਕਿੰਨਾ ਕੁ ਗਮਲਾ ਹੈਗਾ, ਇਹਦੇ ਉੱਤੇ ਵੀ ਟਮਾਟਰ ਸ਼ੁਰੂ ਹੋ ਗਏ ਨੇ।
ਟਮਾਟਰ।
ਆਹ ਥੱਲੇ ਵੱਡੇ ਵੱਡੇ ਸਾਈਜ਼ 'ਚ ਵੀ ਹੈਗੇ ਆ।
ਹਾਂ ਹਾਂ ਹਾਂ।
ਤੇ ਇੱਧਰ ਅਗਰ ਤੁਸੀਂ ਦੇਖੋਗੇ ਤੇ ਇਹ ਚੁਕੰਦਰ, ਗੋਭੀ, ਇਹ ਮੂਲੀਆਂ, ਸ਼ਲਗਮ,
ਹੂੰ ਹੂੰ
ਗਮਲੇ ਦੇ ਵਿੱਚ ਵੀ ਫਸਲ ਚੰਗੀ ਹੋ ਜਾਂਦੀ ਹੈ। ਮੈਂ ਤੁਹਾਨੂੰ ਦਿਖਾਵਾਂ ਤਾਂ
ਹੂੰ
ਇਹਨਾਂ ਦੇ ਵਿੱਚ ਵੀ ਤੁਹਾਨੂੰ ਵਧੀਆ ਕੋਈ ਨਾ ਕੋਈ ਸਬਜ਼ੀ ਮਿਲ ਜਾਏਗੀ। ਇਹ ਹੁਣ
ਆ ਦੇਖੋ।
ਇਹ ਗਮਲੇ ਦੇ ਵਿੱਚ ਵੀ ਮੂਲੀਆਂ ਇਸ ਤੋਂ ਵੀ ਵੱਡੇ ਸਾਈਜ਼ 'ਚ ਹੋ ਜਾਂਦੀਆਂ। ਹੁਣ ਮੈਂ ਪਿੱਛੇ ਜਿਹੇ ਇੱਕ ਮੂਲੀ ਤੋੜੀ ਹੈ, 14 ਇੰਚ ਦਾ ਗਮਲਾ ਹੈ ਔਰ 15 ਇੰਚ ਦੀ ਮੂਲੀ ਸੀ।
ਅੱਛਾ।
ਉਹ ਇਸ ਤੋਂ ਵੀ ਉੱਪਰ ਤੱਕ ਬਾਹਰ ਆਈ ਹੋਈ ਸੀਗੀ।
ਤੁਸੀਂ ਦੇਖ ਸਕਦੇ ਹੋ ਕਿ ਆਰਗੈਨਿਕ ਹੈ ਬਿਲਕੁਲ, ਆਪਣੇ ਘਰ ਦੇ ਵਿੱਚ ਖੇਤੀ ਕੀਤੀ ਗਈ ਹੈ। ਜਿਵੇਂ ਲੋਕ ਕਹਿੰਦੇ ਨੇ ਕਿ ਬਗੀਚਿਆਂ ਦੇ ਵਿੱਚ ਹੀ ਜੋ ਹੈ ਅਸੀਂ ਪਲਾਂਟਸ ਵਗੈਰਾ ਉਗਾ ਸਕਦੇ ਹਾਂ, ਪਰ ਨਹੀਂ, ਗਮਲਿਆਂ ਦੇ ਵਿੱਚ ਆਪਣੇ ਛੱਤ ਦੇ ਉੱਪਰ ਹੀ ਕਿਚਨ ਗਾਰਡਨਿੰਗ ਕਰ ਰਹੇ ਨੇ, ਤਾਂ ਬਿਲਕੁਲ ਆਰਗੈਨਿਕ ਸਬਜ਼ੀਆਂ, ਬਹੁਤ ਵਧੀਆ।
ਇੱਧਰ ਕ੍ਰੈਨਬੇਰੀ, ਜਿਹਨੂੰ ਕਰੌਂਦਾ ਕਹਿ ਦਿੰਦੇ ਹਾਂ ਅਸੀਂ।
ਹਾਂਜੀ।
ਇਹ ਵੀ ਅਜੇ 2 ਸਾਲ ਦਾ ਬੂਟਾ ਹੋਇਆ, ਇੱਕ ਫਸਲ ਦੇ ਚੁੱਕਾ ਹੈ, ਹੁਣ ਦੂਸਰੀ ਫਸਲ ਇਹਨਾਂ ਗਰਮੀਆਂ ਦੇ ਵਿੱਚ ਹੋਰ ਆ ਜਾਏਗੀ।
ਜਿਹੜੇ ਮਤਲਬ ਪਹਾੜਾਂ ਤੇ ਉੱਗਣ ਵਾਲੇ ਪੌਦੇ ਨੇ, ਉਹ ਵੀ ਦੇਖ ਲਓ ਪੰਜਾਬ ਦੇ ਵਿੱਚ ਇੱਥੇ ਹੀ ਉੱਗ ਰਹੇ ਨੇ ਸਾਰੇ।
ਉਹ ਵੀ ਇੱਥੇ ਉੱਗ ਜਾਂਦੇ ਆ ਸਾਰੇ। ਹਾਂਜੀ, ਇੱਧਰ ਅੱਗੇ ਤੁਸੀਂ ਦੇਖੋਗੇ ਤੇ ਇਹ ਵੀ ਡਰੈਗਨ ਫਰੂਟ ਤੇ ਇਹ ਅੰਜੀਰ ਹੈ।
ਹਾਂਜੀ, ਅੰਜੀਰ।
ਇਹ ਵੀ ਅਜੇ 1.5 ਸਾਲ ਦਾ ਬੂਟਾ ਹੈ, ਅੰਜੀਰ ਹੈ, ਫਿਗ। ਇਹ ਉੱਪਰ ਤੁਸੀਂ ਦੇਖੋਗੇ ਤੇ ਇਹਦੇ ਫਰੂਟਿੰਗ ਹੋਈ ਹੋਈ ਹੈ। ਹੁਣ ਇਹ ਦੂਜੀ ਵਾਰੀ ਫਰੂਟਿੰਗ ਹੋ ਗਈ ਹੈ ਇਹਦੇ ਉੱਤੇ, ਅਜੇ 1.5 ਸਾਲ ਦਾ ਬੂਟਾ ਹੈ। ਇਹ ਵੀ ਫਿਗ ਹੈਗਾ, ਇਹਦੇ ਤੇ ਵੀ ਕਾਫੀ ਫਰੂਟਿੰਗ ਹੋਈ ਹੋਈ ਹੈ। ਇਹਦੀ ਹਰ ਟਹਿਣੀ 'ਚ।
ਤੇ ਲੋਕ ਤੁਹਾਡੇ ਕੋਲ ਸਰ ਖਰੀਦਣ ਵੀ ਆਉਂਦੇ ਹੋਣੇ ਫਰੂਟਸ?
ਨਹੀਂ, ਅਜੇ ਤੱਕ ਖਰੀਦਣ ਵਾਲੀ ਨੌਬਤ ਨਹੀਂ ਆਈ ਹੈਗੀ ਇਹਦੀ।
ਅੱਛਾ, ਠੀਕ ਹੈ।
ਖਾਦ ਵਗੈਰਾ ਕਈ ਬੰਦਿਆਂ ਨੇ ਖਰੀਦਣ ਦੀ ਗੱਲ ਕੀਤੀ ਸੀ, ਪਰ ਮੇਰੇ ਕੋਲ ਵਾਧੂ ਨਹੀਂ ਹੁੰਦੀ, ਮੇਰੀ ਲੋੜ ਜੋਗੀ ਹੁੰਦੀ ਹੈ।
ਹਾਂ, ਠੀਕ ਹੈ। ਤੁਸੀਂ ਕਦੇ ਸੋਚਿਆ ਨਹੀਂ ਇਸ ਚੀਜ਼ ਦਾ, ਮਤਲਬ ਅੱਗੇ ਵਧਾਈਏ ਇਸ ਕਾਰੋਬਾਰ ਨੂੰ ਜਾਂ?
ਨਹੀਂ, ਮੈਂ ਹੁਣ ਕਾਰੋਬਾਰ ਨਹੀਂ ਕਰਨੇ, ਮੈਂ ਸ਼ੌਂਕ ਦੇ ਤੌਰ ਤੇ ਕਰਦਾ ਇਹਨੂੰ।
ਅੱਛਾ ਅੱਛਾ, ਸ਼ੌਕ ਹੈ।
ਮੈਨੂੰ ਪੈਸੇ ਦੀ ਇਸ ਉਮਰ 'ਚ ਲੋੜ ਨਹੀਂ ਹੈਗੀ ਹੈ।
ਓਕੇ।
ਇਹ ਹੈਗਾ ਮੌਸਮੀ ਦਾ ਬੂਟਾ, ਇਹ 'ਤੇ ਬਹੁਤ ਵੱਡੇ ਵੱਡੇ ਫਰੂਟ ਲੱਗੇ ਸਨ, ਹੁਣ ਕਿਉਂਕਿ ਮੌਸਮ ਖਤਮ ਹੋ ਗਿਆ ਇਹਨਾਂ ਦਾ।
ਹਾਂ, ਮੌਸਮ ਥੋੜਾ ਲੱਗੇ ਨੇ ਹਲੇ ਵੀ।
ਇਹ ਇਹ ਨਿੰਬੂ ਲੱਗੇ ਹੋਏ ਨੇ ਫਿਰ ਹੋਰ, ਇਹ ਵੀ ਨਿੰਬੂ ਨੇ, ਇੱਧਰ ਵੀ ਨਿੰਬੂ ਲੱਗੇ ਹੋਏ ਆ।
ਦੇਖ ਕੇ ਪਤਾ ਨਹੀਂ ਲੱਗ ਰਿਹਾ ਸੰਤਰਾ ਹੈ, ਮੌਸਮੀ ਹੈ ਕਿ ਨਿੰਬੂ ਹੈ।
ਨਹੀਂ, ਇਹ ਨਿੰਬੂ ਨੇ।
ਇੰਨਾ ਇੰਨਾ ਵੱਡਾ ਸਾਈਜ਼ ਹੈ, ਦੇਖ ਲਓ ਨਿੰਬੂ ਦਾ।
ਹਾਂ, ਇਹ ਅਮਰੂਦ ਵੀ ਬਹੁਤ ਵੱਡੇ ਵੱਡੇ ਫਰੂਟਸ ਲੱਗੇ ਸੀ ਇਹਦੇ ਉੱਤੇ, ਇਹਦੇ ਬੂਟੇ ਦੇ ਉੱਤੇ ਬਹੁਤ ਵੱਡੇ ਵੱਡੇ ਫਰੂਟ ਸੀ, ਪਰ ਹੁਣ ਕਿਉਂਕਿ ਸੀਜ਼ਨ ਇਹਨਾਂ ਦਾ ਖਤਮ ਹੋ ਚੁੱਕਾ, ਤੁਸੀਂ ਆਏ ਹੀ ਪਤਝੜ ਵਾਲੇ ਮੌਸਮ ਦੇ ਵਿੱਚੋਂ।
ਇਹ ਅਮਰੂਦ ਦਾ।
ਤੇ ਇੱਧਰ ਫੇਰ ਇਹ ਆਲੂ ਬੁਖਾਰਾ, ਇਹ ਆੜੂ ਹੈ, ਹੁਣ ਪਤਝੜ ਹੈਗੀ ਹੈ, ਇਹਦੇ ਪੱਤੇ ਸਾਰੇ ਝੜ ਚੁੱਕੇ ਆ, ਬਟ ਆ ਨਵੇਂ ਸ਼ੂਟਸ ਇਹਦੇ ਸਾਰੇ ਨਵੇਂ ਪੱਤੇ ਆਉਣ ਲੱਗੇ ਆ ਔਰ ਫਰਵਰੀ ਦੇ ਵਿੱਚ ਇਹਦੇ ਤੇ ਵੀ ਫਲਾਵਰਿੰਗ ਹੋਏਗੀ।
ਹਾਂਜੀ। ਹਾਂਜੀ, ਤੇ ਫਿਰ ਇੱਧਰ।
ਇਹਦੇ ਪਪਸ ਹੋ ਜਾਂਦੇ ਆ ਇਦਾਂ ਹੀ। ਸ਼ੁਰੂ ਸ਼ੁਰੂ ਤੋਂ ਮੈਂ ਲਿਆਇਆ ਸੀ ਪੰਚਕੂਲਾ ਤੋਂ ਜਾ ਕੇ, ਹੁਣ ਤਾਂ ਬਹੁਤ ਜ਼ਿਆਦਾ ਹੋ ਗਏ, 300-400 ਗਮਲਾ ਤਾਂ ਹੁਣ ਮੈਂ ਵੰਡਿਆ ਇਸੇ ਮਹੀਨੇ 'ਚ।
ਅੱਛਾ। ਅੱਛਾ, ਠੀਕ ਹੈ।
ਤੇ ਆਹ ਸੀਜ਼ਨਲ ਫਲਾਰ ਹੈਗੇ ਨੇ, ਇਹ ਤਕਰੀਬਨ ਹਰ ਸੀਜ਼ਨ ਦੇ ਅਲੱਗ-ਅਲੱਗ ਲਗਾਉਂਦੇ ਰਹੀਦਾ। ਇਹ ਵੀ ਕੈਕਟਸ ਨੇ ਸਾਰੇ, ਦੇਖਣ ਨੂੰ ਹੁਣ ਤਾਂ ਪੱਤਝੜ ਆ ਇਹਨਾਂ ਦੇ ਉੱਤੇ, ਜਦੋਂ ਪੱਤੇ ਆਏ ਹੁੰਦੇ ਆ ਬਹੁਤ ਸੋਹਣੇ ਸੋਹਣੇ ਲੱਗਦੇ, ਛੋਟੇ ਛੋਟੇ ਪੱਤੇ ਹੁੰਦੇ ਆ ਇਹਨਾਂ ਦੇ, ਕਾਫੀ ਸੋਹਣੇ।
ਹਾਂ, ਸੋਹਣੇ ਲੱਗਦੇ ਆ ਫਿਰ।
ਆਹ ਬੋਗਨਵਿਲੀਆ ਹੈਗੀ ਹੈ, ਹਾਲਾਂਕਿ ਇਹ ਟਾਈਮ ਇਹਦਾ ਡੋਰਮੈਂਸੀ ਦਾ ਹੈ, ਪਰ ਫਿਰ ਵੀ ਇੱਥੇ ਅਜੇ ਤੱਕ ਫਲਾਵਰਿੰਗ ਹੈਗੀ ਹੈ।
ਅੱਛਾ।
ਇਹ ਡਹੇਲੀਆ ਹੈਗਾ, ਖੱਟੀ ਪਾਲਕ ਹੈ। ਇਹਨਾਂ ਦੇ ਮਤਲਬ ਫੁੱਲ ਵੀ ਹੈਗੇ ਨੇ ਤੇ ਇਹ ਸਬਜ਼ੀ ਦਾ ਕੰਮ ਵੀ ਕਰਦੀ ਹੈ। ਪਾਲਕ ਹੈਗੀ ਬਹੁਤ ਵਧੀਆ, ਖੱਟੀ ਪਾਲਕ ਇਹਨੂੰ ਕਹਿੰਦੇ ਆ ਅਸੀਂ। ਇਹ ਐਮਾਰਿਲਿਸ, ਜਿਹਨੂੰ ਲਿਲੀ ਫਲਾਰ ਕਹਿੰਦੇ ਆ, ਇਹ ਫਰਵਰੀ ਐਂਡ ਦੇ ਵਿੱਚ ਇਹਨਾਂ ਦੇ ਉੱਤੇ ਬਹੁਤ ਸੁੰਦਰ ਫਲਾਰ ਆਣਗੇ।
ਠੀਕ ਹੈ। ਤਾਂ ਕੋਈ ਇਦਾਂ ਦਾ ਵੀ ਮੈਡੀਸਿਨ ਦੇ ਰਿਲੇਟਡ ਵੀ ਕੋਈ ਤੁਹਾਡੇ ਕੋਲ ਹੋਏਗਾ ਪਲਾਂਟ ਕਿ ਮੈਡੀਸਿਨ ਦੇ ਤੌਰ ਤੇ ਕੰਮ ਆਂਦਾ ਹੋਵੇ?
ਉੱਥੇ ਇੱਕ ਹੱਡ ਜੋੜ ਹੈਗਾ ਸ਼ੈੱਡ ਦੇ ਉੱਪਰ ਲੱਗਾ ਹੋਇਆ। ਜਿਨ੍ਹਾਂ ਨੂੰ ਹੱਡੀਆਂ ਦੇ ਵਿੱਚ ਪ੍ਰੋਬਲਮ ਹੁੰਦੀ ਹੈਗੀ ਹੈ, ਉਹਨਾਂ ਵਾਸਤੇ ਉਹ ਬਹੁਤ ਬੈਨੀਫੀਸ਼ੀਅਲ ਹੈਗਾ। ਕਾਫੀ ਫੈਲਿਆ ਹੋਇਆ ਬੂਟਾ ਹੈਗਾ ਉਹਦਾ, ਹੱਡ ਜੋੜ ਦਾ। ਪਲੱਸ ਆਹ ਛੋਟੀ ਇਲਾਇਚੀ ਹੈ। ਇਹ ਵਾਲਾ ਬੂਟਾ।
ਕਿੱਧਰ ਦਿਖਾਓਗੇ ਸਰ? ਇੱਧਰ ਆ ਜਾਓ। ਛੋਟੀ ਇਲਾਇਚੀ।
ਹਾਂਜੀ।
ਇਲਾਇਚੀ ਦਾ ਬੂਟਾ।
ਇਹ ਵਾਲਾ ਬੂਟਾ ਹੈਗਾ ਛੋਟੀ ਇਲਾਇਚੀ ਦਾ।
ਠੀਕ ਹੈ।
ਬਾਕੀ ਹਲਦੀ ਹੈਗੀ ਮੇਰੇ ਕੋਲ, ਥੱਲੇ ਲਗਾਈ ਹੋਈ ਹੈ, ਉੱਪਰ ਵੀ ਗਮਲੇ 'ਚ ਇੱਕ ਸੀਗੀ, ਉਹ ਹੁਣ ਪੁੱਟਣ ਵਾਲੀ ਹੋਈ ਪਈ ਹੈ।
ਠੀਕ ਹੈ। ਤੁਹਾਨੂੰ ਬਾਹਰੋਂ ਮਤਲਬ ਜ਼ਿਆਦਾਤਰ ਖਰੀਦ ਕੇ ਨਹੀਂ ਲਿਆਣੇ ਪੈਂਦੇ ਹੋਣੇ ਬੂਟੇ?
ਲੋੜ ਜੋਗਾ ਪੂਰਾ ਨਹੀਂ, ਪਰ ਕਾਫੀ ਸਰ ਜਾਂਦਾ ਹੈ।
ਹਾਂ।